ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਵਧੀਆ ਹੋਣਗੇ, ਤੰਦਰੁਸਤ ਹੋਣਗੇ। ਮਿੱਤਰੋ, ਤੁਹਾਨੂੰ ਪਤਾ ਵੀ ਹੈ ਬਰਨਾਲਾ ਮੰਡੀ ਤੇ ਪਹੁੰਚੇ ਹੋਏ ਹਾਂ ਆਪਾਂ, ਤੇ ਆਹ ਤੁਹਾਨੂੰ ਸਾਹਮਣੇ ਜਿਹੜੀ ਤੁਸੀਂ ਟਰਾਲੀਆਂ ਦੇਖ ਸਕਦੇ ਹੋ, ਇਹ ਟਰਾਲੀਆਂ ਦੀ ਜਾਣਕਾਰੀ ਦਿੰਦੇ ਆ। ਤੁਸੀਂ ਜੇ ਕੋਈ ਟਰਾਲੀ ਇਹਨਾਂ 'ਚੋਂ ਪਸੰਦ ਆਉਂਦੀ ਆ, ਬਾਈ ਨਾਲ ਗੱਲਬਾਤ ਕਰਾਉਣੇ ਆ ਤੁਹਾਡੀ ਸਾਰੀ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਤੇ ਚੈਨਲ ਨਾਲ ਕਰ ਲਿਓ ਸਬਸਕ੍ਰਾਈਬ ਤੇ ਨਾਲ ਬੈਲ ਆਈਕਨ ਘੰਟੀ ਔਨ ਕਰ ਲਿਓ, ਤਾਂ ਕਿ ਸਾਡੀ ਹਰ ਇੱਕ ਵੀਡੀਓ ਦੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਟਰਾਲੀਆਂ ਦੀ ਜਾਣਕਾਰੀ ਲੈ ਕੇ ਦਿੰਦੇ ਆ, ਬਹੁਤ ਸੋਹਣੀਆਂ ਟਰਾਲੀਆਂ ਨੇ। ਆਜੋ ਬਾਅਦ ਹੋਣੇ ਆ ਬਾਈ ਨੂੰ ਤੇ ਬਾਈ ਨਾਲ ਕਰਦੇ ਆ ਗੱਲਬਾਤ।
ਹਾਂ ਬਾਈ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ, ਜਿਹੜੀ ਆਹ ਸਾਹਮਣੇ ਟਰਾਲੀ ਖੜੀ ਹੈ, ਕਿ ਕੈ ਫੁੱਟੀ ਆ ਇਹ?
ਇਹ ਬਾਰਾਂ ਸਾਢੇ ਛੇ ਹੈ ਜੀ।
ਬਾਰਾਂ ਸਾਢੇ ਛੇ ਆ ਜੀ।
ਹਾਂਜੀ, ਦਸ ਇੰਚੀ ਇਹਦੀ ਥੱਲੇ ਚਾਸੀ ਲੱਗੀ ਹੋਈ ਜੀ।
ਦਸ ਇੰਚੀ ਇਹਦੇ ਚਾਸੀ ਲੱਗੀ ਹੋਈ ਹੈ ਜੀ। ਠੀਕ ਆ ਜੀ।
ਹਾਂਜੀ, ਚਾਰ ਚਾਰ ਦੋ ਦਾ ਚੈਨਲ ਲੱਗਿਆ ਜੀ।
ਚਾਰ ਦੋ ਦਾ ਚੈਨਲ ਲੱਗਿਆ ਜੀ, ਢਾਈ ਕਿੱਲੋ ਵਾਲਾ।
ਹਾਂਜੀ, ਢਾਈ ਕਿਲੋ ਵਾਲਾ ਜੀ। ਹਾਂਜੀ, ਤੇ ਜੈਕ ਜੈਕ ਹੈਵੀ ਲੱਗਿਆ ਹੋਇਆ ਜੀ, ਤਿੰਨ ਸਟੇਜ।
ਤੇ ਜੈਕ ਕਿਹੜਾ ਲੱਗਿਆ ਜੀ? ਠੀਕ ਆ ਜੀ। ਤੇ ਚਾਦਰ ਇਹਨੂੰ ਕਿਹੜੀ ਲੱਗੀ ਆ ਜੀ?
ਹਾਂਜੀ, ਮੋਟਾ ਜੈਕ ਲੱਗਿਆ। ਚਾਦਰ ਇਹਦੀ ਸਾਈਡ ਤੇ ਦਸ ਗਏ ਆ ਜੀ।
ਛੇ ਸਾਈਡ ਆ ਜੀ, ਦਸ ਗੇਜ ਆ ਜੀ ਵਿੱਚ ਜੀ।
ਫਰਸ਼ ਅੱਠ ਗਏ, ਫਰਸ਼ ਅੱਠ ਗਏ ਜੀ।
ਫਰਸ਼ ਵਾਲਾ ਫਰਸ਼ ਅੱਠ ਗੇਜ ਦਾ। ਤੇ ਲੈ ਵੀ ਮਿੱਤਰੋ, ਸਾਫ ਸੁਥਰੀ ਟਰਾਲੀ ਆ, ਤੁਸੀਂ ਫਰਸ਼ ਵਗੈਰਾ ਦੇਖ ਸਕਦੇ ਹੋ।
ਦਸ ਨਟੀ ਹੱਬ ਆ ਜੀ।
ਦਸ ਨਟੀ ਹੱਬ ਆ ਤੇ ਦਸ ਨਟੀ ਹੱਬ ਆ, ਤੇ ਟਾਇਰਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਟਾਇਰ ਵੀ ਬਹੁਤ ਵਧੀਆ ਪਏ ਨੇ, ਸੱਠ ਸੱਤਰ ਪਰਸੈਂਟ ਟਾਇਰ ਪਏ ਨੇ। ਇਹ ਮਾਡਲ ਵੀਰੇ ਕਿੰਨਾ ਇਹ?
ਇਹ ਪੱਚੀ ਮਾਡਲ ਹੈ।
ਪੱਚੀ ਮਾਡਲ ਆ, ਹੁਣੇ ਰੰਗ ਕਰਾਈ ਆ।
ਹਾਂਜੀ,
ਤੇ ਤੁਸੀਂ ਦੇਖ ਸਕਦੇ ਹੋ, ਆਹ ਟਰਾਲੀ ਦੀ ਪਹਿਲਾਂ ਜਾਣਕਾਰੀ ਤੁਹਾਨੂੰ ਦੇ ਦਈਏ। ਤੇ ਬਹੁਤ ਸੋਹਣਾ ਰੰਗ ਰੁੰਗ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਪਿੱਛੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਹੈਗੀ। ਤੇ ਇਹ ਟਰਾਲੀ ਦੇ ਰੰਗ ਹੋਇਆ, ਦੋ ਹਜ਼ਾਰ ਪੱਚੀ ਮਾਡਲ ਆ ਗਈ, ਤੇ ਟਾਇਰ ਟੂਰਾਂ ਦੀ ਹਾਲਤ ਵਧੀਆ ਗਈ, ਤੇ ਫਰਸ਼ ਫੁਰਸ਼ ਵਗੈਰਾ ਵਧੀਆ ਪਿਆ ਹੈਗਾ, ਤੇ ਰੰਗ ਬਿਲਕੁਲ ਨਵਾਂ ਹੋਇਆ ਹੋਇਆ, ਪੱਚੀ ਮਾਡਲ ਆ ਗਈ। ਤੇ ਇਹਦਾ ਰੇਟ ਵੀਰੇ ਕੀ ਰੱਖਿਆ ਗਾ?
ਇਹਦੇ ਇੱਕ ਲੱਖ ਨੱਬੇ ਹਜ਼ਾਰ ਜੀ।
ਇੱਕ ਲੱਖ ਨੱਬੇ ਹਜ਼ਾਰ ਰੁਪਏ ਦਾ ਰੇਟ ਹੈਗਾ। ਇਹ ਕਿੰਨੀ ਆ, ਕਿੰਨੀ ਕੈ ਫੁੱਟੀ ਆ ਇਹ?
ਬਾਰਾਂ ਇੰਚ।
ਬਾਰਾਂ ਫੁੱਟੀ ਆ, ਪੂਰੀ ਬਾਰਾਂ ਗਈ।
ਹਾਂਜੀ,
ਠੀਕ ਆ ਜੀ। ਤੇ ਆਹ ਆਹ ਟਰਾਲੀ ਵੀਰੇ ਜਿਹੜੀ ਖੜੀ ਆ, ਇਹਦਾ ਕੀ?
ਇਹ ਗਿਆਰਾਂ ਸਾਢੇ ਛੇ ਹੈ ਜੀ।
ਇਹ ਗਿਆਰਾਂ ਸਾਢੇ ਛੇ ਆ ਗਈ। ਇਹ ਵੀ ਵੀਰੇ ਪੱਚੀ ਮਾਡਲ ਆ ਗਈ।
ਹਾਂਜੀ ਹਾਂਜੀ, ਪੱਚੀ ਮਾਡਲ ਹੈ ਜੀ।
ਇਹ ਦੋਨੇ ਟਰਾਲੀਆਂ ਹੁਣੀ ਰੰਗ ਹੋਈਆਂ ਨੇ, ਬਣੀਆਂ ਹੁਣ ਨੇ ਜਾਂ ਫਿਰ ਪੱਚੀ ਮਾਡਲ ਨੇ?
ਹਾਂਜੀ, ਹੁਣੇ ਬਣੀਆਂ ਹੁਣੀ
ਅੱਛਾ, ਬਣੀਆਂ ਹੁਣ ਹੋਈਆਂ ਨੇ, ਰੰਗ ਨਹੀਂ ਕਰਾਈਆਂ, ਮਾਡਲ ਪੱਚੀ ਹੋਈ ਆ, ਨਵੀਆਂ ਬਣਾਈਆਂ ਨੇ।
ਨਵੀਆਂ। ਹਾਂਜੀ
ਠੀਕ ਹੈ ਜੀ। ਗਿਆ ਇਹ ਸਾਢੇ ਗਿਆਰਾਂ ਜੀ,
ਹਾਂਜੀ, ਗਿਆਰਾਂ ਫੁੱਟ ਲੰਬੀ, ਸਾਢੇ ਛੇ ਚੌੜੀ।
ਸਾਢੇ ਛੇ ਚੌੜੀ। ਠੀਕ ਆ ਜੀ। ਤੇ ਇਹਦਾ ਹੱਬ ਹੁੱਬ ਕਿਹੜੀ ਲੱਗੀ ਹੈ ਜੀ?
ਇਹਦੀ ਵੀ ਦਸ ਨਟੀ ਹੈ ਜੀ, ਟਾਟਾ ਦੀ।
ਇਹਦੇ ਟਾਟਾ ਦੀ ਦਸ ਨੰਡੀ ਹੱਬ ਲੱਗੀ ਹੋਈ ਆ। ਤੇ ਜੈਕ ਵਗੈਰਾ ਕਿਹੜਾ ਲੱਗਿਆ ਜੀ ਇਹਨੂੰ?
ਜੈਕ ਇਹਦੇ ਵੀ ਤੇਤੀ ਇੰਚ ਹੈ, ਛੇ ਮਹੀਨੇ ਦੀ ਗਾਰੰਟੀ ਹੁੰਦੀ ਜੈਕ ਦੀ ਆਪਣੇ।
ਠੀਕ ਹੈ ਜੀ। ਹਿੱਸਾ ਵਗੈਰਾ ਜੀ ਚੌੜਾ ਲੱਗਿਆ ਕਿ ਰੇਲ ਵਾਲਾ ਜੀ?
ਹਿੱਸਾ ਪੂਰਾ ਵਧੀਆ ਜੀ। ਹਾਂਜੀ, ਨਹੀਂ ਚੌੜਾ ਜੀ ਚਾਰ ਇੰਚੀ।
ਚੌੜਾ ਚੌੜਾ ਚਾਰ ਇੰਚ ਲੱਗਿਆ ਗਾ।
ਹਾਂਜੀ ਹਾਂਜੀ, ਬਾਕੀ ਮੇਰਾ ਮੋਬਾਈਲ ਨੰਬਰ ਲੈ ਲਓ ਜੀ।
ਠੀਕ ਆ ਬਾਈ ਜੀ। ਠੀਕ ਹੈ। ਇਹਦਾ ਰੇਟ ਕੀ ਰੱਖਿਆ ਜੀ ਬਾਈ ਜੀ?
ਇਹਦਾ ਇੱਕ ਸੱਤਰ ਹੈ ਜੀ।
ਇੱਕ ਸੱਤਰ ਇਹਦਾ ਰੇਟ ਆ ਜੀ। ਇਹਦੇ weight ਪਤਾ ਜੀ, weight ਕਿੰਨਾ ਹੋਊਗਾ ਇਹ ਟਰਾਲੀ ਦਾ?
ਵੇਟ ਹੈਗਾ ਅਠਾਰਾਂ ਉੱਨੀ ਕੁਇੰਟਲ ਜੀ।
ਅਠਾਰਾਂ ਉੱਨੀ ਕੁਇੰਟਲ। ਪਰਲੀ ਦਾ?
ਉਹਦਾ ਹੈਗਾ ਵੀਹ ਕੁਇੰਟਲ ਜੀ।
ਉਹਦਾ ਵੀਹ ਕੁਇੰਟਲ ਆ।
ਹਾਂਜੀ,
ਠੀਕ ਆ ਜੀ। ਤੇ ਬਾਈ ਆਪਣੀ ਸਾਰਾ ਨਾਂ ਵਗੈਰਾ ਦੱਸ ਦਿਓ ਵੀ ਕਿਹੜਾ ਪਿੰਡ ਆ ਆਪਣਾ, ਕੀ ਨਾਮ ਆ ਆਪਣਾ?
ਪਿੰਡ ਪਿੰਡ ਝਲੂਰ ਹੈ ਜੀ, ਸਵਰਨ ਸਿੰਘ ਨਾਮ ਹੈ ਜੀ।
ਸਵਰਨ ਸਿੰਘ ਨਾਂ ਆ ਤੇ ਪਿੰਡ ਝਲੂਰ ਹੈਗਾ।
ਚੁਰਾਨਵੇਂ ਛੇ ਸੌ ਪੰਜਾਹ ਜੀ,
ਚੁਰਾਨਵੇਂ ਛੇ ਸੌ ਪੰਜਾਹ ਪਝੱਤਰ ਜ਼ੀਰੋ ਅਠੱਤਰ।
ਪਝੱਤਰ ਜ਼ੀਰੋ ਅਠੱਤਰ ਜੀ।
ਇੱਕ ਵਾਰੀ ਹੋਰ ਰਿਪੀਟ ਕਰ ਦਿਓ ਵੀਰੇ ਨੰਬਰ।
ਚੁਰਾਨਵੇਂ ਛੇ ਸੌ ਪੰਜਾਹ ਜੀ,
ਚੁਰਾਨਵੇਂ ਛੇ ਸੌ ਪੰਜਾਹ ਪਝੱਤਰ ਜ਼ੀਰੋ ਅਠੱਤਰ।
ਪਝੱਤਰ ਜ਼ੀਰੋ ਅਠੱਤਰ ਜੀ।
ਤੇ ਵੀਰੇ ਮੌਕੇ 'ਤੇ ਮਾਨਤਾਨ ਹੋ ਜਾਊਗਾ?
ਹਾਂਜੀ, ਮੌਕੇ 'ਤੇ ਮਾਨਤਾਨ ਕਰ।
ਠੀਕ ਆ। ਲੈ ਵੀ ਮਿੱਤਰੋ, ਜੇ ਦੋਨਾਂ ਟਰਾਲੀਆਂ ਚੋਂ ਕੋਈ ਵੀ ਟਰਾਲੀ ਪਸੰਦ ਆਉਂਦੀ, ਇੱਕ ਸਾਢੇ ਗਿਆਰਾਂ ਗਈ, ਇੱਕ ਬਾਰਾਂ ਗਈ, ਤੇ ਇਹਨਾਂ ਦੋਨਾਂ ਟਰਾਲੀਆਂ ਜੇ ਕੋਈ ਵੀ ਪਸੰਦ ਆਉਂਦੀ ਆ ਤੇ ਬਾਈ ਦਾ ਤੁਹਾਨੂੰ ਐਡਰੈਸ ਪ੍ਰੋਪਰ ਲੈ ਕੇ ਦੇਤਾ ਤੇ ਬਾਈ ਨਾਲ ਕਰ ਲਿਓ ਸੰਪਰਕ ਤੇ ਮੌਕੇ ਤੇ ਰੇਟ ਘੱਟ ਵੱਧ ਹੋ ਜਾਊਗਾ। ਆਜੋ ਤੁਹਾਨੂੰ ਹੋਰ ਵੀ ਟਰਾਲੀਆਂ ਦਿਖਾਉਣੇ ਆ। ਲੈ ਵੀ ਮਿੱਤਰੋ, ਤਿੰਨ ਟਰਾਲੀਆਂ ਤੁਹਾਨੂੰ ਹੋਰ ਦਿਖਾਉਣੇ, ਤਿੰਨ ਟਰਾਲੀਆਂ ਤੇ ਦੋ ਉਧਰ ਤੂੜੀ ਵਾਲੇ ਰੀਪਰ ਖੜੇ ਨੇ, ਤੇ ਤਿੰਨਾਂ ਟਰਾਲੀਆਂ ਦੀ ਤੇ ਦੋਨੇ ਰੀਪਰਾਂ ਦੀ ਤੁਹਾਨੂੰ ਜਾਣਕਾਰੀ ਸਾਰੀ ਲੈ ਕੇ ਦਿੰਦੇ ਆ ਤੇ ਨਾਲੇ ਟਰਾਲੀਆਂ ਦਾ ਰੇਟ ਵਗੈਰਾ ਦੱਸਦੇ ਆ ਸਾਰਾ ਕਿ ਫੁੱਟੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਇਹ ਪੱਚੀ ਮਾਡਲ ਟਰਾਲੀ ਜਿਹੜੀ ਸਭ ਤੋਂ ਪਹਿਲਾਂ ਦੇਖ ਸਕਦੇ ਹੋ, ਗਿਆਰਾਂ ਸਾਢੇ ਛੇ ਇਹ ਟਰਾਲੀ ਆ ਦਾ ਸਾਈਜ਼ ਹੈਗਾ ਤੇ ਪੱਚੀ ਮਾਡਲ ਆ ਗਈ ਇਹ, ਤੇ ਨਵਾਂ ਰੰਗ ਵਗੈਰਾ ਹੋਇਆ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਇਹਦਾ weight ਤਕਰੀਬਨ ਵੀਹ ਕੁਇੰਟਲ weight ਆ ਇਹਦਾ, ਤੇ ਦਸ ਨਟੀ ਇਹਨੂੰ ਹੱਬ ਲੱਗੀ ਆ। ਤੇ ਹਿੱਸਾ ਜੇ ਆਪਾਂ ਗੱਲ ਕਰੀਏ, ਹਿੱਸਾ ਇਹਦੇ ਚਾਰ ਇੰਚੀ ਲੱਗਿਆ, ਜਿੱਕ ਜੁੱਕ ਵਧੀਆ ਲੱਗਿਆ ਗਾ ਤੇ ਬਿਲਕੁਲ ਕਹਦੀ ਨਿਊ ਟਰਾਲੀ ਆ ਗਈ, ਤੁਸੀਂ ਦੇਖ ਸਕਦੇ ਹੋ। ਤੇ ਫਰਸ਼ ਵਗੈਰਾ ਤਾਂ ਨਿਊ ਹੋਣਾ ਹੀ ਹੋਣਾਗਾ ਜਦੋਂ ਪੱਚੀ ਮਾਡਲ ਟਰਾਲੀ ਆ ਗਈ ਇਹ। ਤੁਹਾਨੂੰ ਸਾਰੀ ਇਹਦਾ ਰੇਟ ਵਗੈਰਾ ਦੱਸ ਦਿਆਂਗੇ ਤੇ ਬਾਈ ਨਾਲ ਆਪਾਂ ਕਰਾਂਗੇ ਗੱਲਬਾਤ। ਪਹਿਲਾਂ ਤੁਹਾਨੂੰ ਟਰਾਲੀਆਂ ਦੇ ਸਾਰਿਆਂ ਦੇ ਝਾਤੀ ਮਰਵਾਣਾ, ਤੁਸੀਂ ਟਰਾਲੀਆਂ ਤੁਸੀਂ ਦੇਖੋ ਕਰਾ। ਇਹ ਵੀ ਪੱਚੀ ਮਾਡਲ ਆ, ਵੀਹ ਕੁਇੰਟਲ weight ਆ ਇਹਦਾ ਤੇ ਦਸ ਇੰਚੀ ਇਹਨੂੰ ਹੱਬ ਲੱਗੀ ਹੈਗੀ ਤੇ ਚਾਰ ਇੰਚੀ ਹਿੱਸਾ ਗਾ, ਅੱਠ ਦੀ ਇਹਨੂੰ ਲੱਗੀ ਹੋਈ ਆ, ਅੱਠ ਗੇਜ ਵਾਲੀ ਚਾਦਰ ਵਗੈਰਾ ਕਹਿ ਸਕਦੇ ਆ, ਜਾਲੀ ਵਾਲਾ ਇਹਨੂੰ ਬੈੱਡ ਲੱਗਿਆ ਹੋਇਆ ਗਾ। ਤੇ ਅਗਲੀ ਟਰਾਲੀ ਤੁਸੀਂ ਦੇਖ ਸਕਦੇ ਹੋ, ਅਗਲੀ ਟਰਾਲੀ ਇਹ ਵੀ ਗਿਆਰਾਂ ਸਾਢੇ ਛੇ ਆ, ਇਹ ਵੀ ਟਰਾਲੀ ਪੱਚੀ ਮਾਡਲ ਆ ਗਈ ਤੇ ਇਹ ਵੀ ਸਾਢੇ ਗਿਆਰਾਂ ਗਈ, ਇਹਨੂੰ ਵੀ ਦਸ ਇੰਚੀ ਹੱਬ ਲੱਗੀ ਹੋਈ ਹੈਗੀ ਤੇ ਰੰਗ ਵਗੈਰਾ ਇਹਨੂੰ ਬਿਲਕੁਲ ਨਵਾਂ ਹੋਇਆ, ਚਾਰ ਇੰਚੀ ਹਿੱਸਾ ਲੱਗਿਆ, ਜੱਕ ਜੁੱਕ ਵਧੀਆ ਲੱਗਿਆ ਹੋਇਆ, ਵੀਹ ਕੁਇੰਟਲ ਦੀ ਇਹ ਟਰਾਲੀ ਆ ਗਈ। ਇਹ ਵੀ ਦੋ ਹਜ਼ਾਰ ਪੱਚੀ ਮਾਡਲ ਆ, ਉਹ ਲਿਖਿਆ ਹੋਇਆ ਟੂਲ ਤੇ ਦੋ ਹਜ਼ਾਰ ਪੱਚੀ, ਤੇ ਇਹ ਵੀ ਵੀਹ ਕੁਇੰਟਲ weight ਦੀ ਆ ਗਈ। ਇਹਦਾ ਰੇਟ ਵਗੈਰਾ ਤੁਹਾਨੂੰ ਬਾਈ ਤੋਂ ਲੈ ਕੇ ਦੱਸਾਂਗੇ। ਤੇ ਇੱਧਰ ਵੀ ਗੱਲ ਕਰੀਏ, ਪੁਰਾਣੀ ਟਰਾਲੀ ਆ ਇਹ, ਇਹ ਵੀ ਟਰਾਲੀ ਗਿਆਰਾਂ ਸਾਢੇ ਛੇ ਆ ਗਈ, ਇਹਨੂੰ ਅੱਠ ਨਵੀਂ ਅੱਠ ਨੱਟੀ ਹੱਬ ਲੱਗੀ ਹੋਈ ਆ ਗਈ, ਤੁਸੀਂ ਦੇਖ ਸਕਦੇ ਹੋ। ਟਾਇਰ ਟੂਰ ਇਹਦੇ ਵੀ ਵਧੀਆ ਪਏ ਨੇ ਤੇ ਇਹਨੂੰ ਵੀ ਚਾਰ ਇੰਚੀ ਹਿੱਸਾ ਲੱਗਿਆ ਹੋਇਆ ਤੇ ਜੈਕ ਵੀ ਇਹਨੂੰ ਬਹੁਤ ਵਧੀਆ ਲੱਗਿਆ ਹੋਇਆ। ਇਹਨਾਂ ਦੇ ਟਰਾ ਦੂਜੀਆਂ ਟਰਾਲੀਆਂ ਦੇ ਵੀ ਟਾਇਰ ਟੂਰ ਵਧੀਆ ਸਾਫ਼ ਨੇ, ਜਦੋਂ ਪੱਚੀ ਮਾਡਲ ਦਾ ਟਾਇਰ ਤਾਂ ਉਹਨਾਂ ਦੇ ਸਾਫ਼ ਵਧੀਆ ਹੋਣਗੇ। ਆ ਪੁਰਾਣੀ ਟਰਾਲੀ ਕਰਕੇ ਇਹਦੇ ਵੀ ਟਾਇਰ ਠੀਕ ਠਾਕ ਨੇ। ਤੇ ਇਹਦਾ ਤੁਹਾਨੂੰ ਫਰਸ਼ ਦਿਖਾ ਦਿੰਦੇ ਆ ਵਿੱਚੋਂ, ਤੇ ਇਹਦਾ ਫਰਸ਼ ਫੁਰਸ਼ ਵੀ ਵਿੱਚੋਂ ਠੀਕ ਠਾਕ ਆ, ਸਾਫ਼ ਸੁਥਰਾ ਫਰਸ਼ ਹੈਗਾ। ਤੇ ਇਹਦਾ ਤੁਹਾਨੂੰ ਰੇਟ ਦੱਸ ਹੀ ਦਿੰਦੇ ਆ, ਇਹਦਾ ਇੱਕ ਲੱਖ ਉਣੰਜਾ ਹਜ਼ਾਰ ਰੁਪਈਆ ਇਹਦਾ ਰੇਟ ਪੁਰਾਣੀ ਟਰਾਲੀ ਦਾ ਬਾਈ ਮੰਗਦਾ ਗਾ ਤੇ ਰੇਟ ਇਹਦਾ ਲਿਖਿਆ ਹੋਇਆ ਗਾ। ਤੇ ਆਹ ਟਰਾਲੀ ਦਾ ਰੇਟ ਨਹੀਂ ਲਿਖਿਆ ਹੋਇਆ ਤੇ ਇਹਦਾ ਵੀ ਲਿਖਿਆ ਹੋਇਆ ਟਰਾਲੀ ਦਾ ਵੈਸੇ ਰੇਟ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਆਹ ਪੱਚੀ ਮਾਡਲ ਟਰਾਲੀ ਦਾ ਇੱਕ ਲੱਖ ਅੱਸੀ ਹਜ਼ਾਰ ਆਹ ਟਰਾਲੀ ਚਿੱਟੀ ਦਾ ਰੇਟ ਹੈਗਾ। ਤੇ ਆਹ ਨੀਲੀ ਟਰਾਲੀ ਦਾ ਰੇਟ ਵੀ ਲਿਖਿਆ ਹੋਇਆ ਬਾਈ ਦਾ, ਦੇਖ ਲਿਆ, ਲੱਭਦੇ ਆ ਇੱਥੇ।
ਤੇ ਇਹਦਾ ਰੇਟ ਹੈਗਾ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ। ਇਹਦਾ ਰੇਟ ਇੱਕ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ। ਤੇ ਉਹ ਟਰਾਲੀ ਦਾ ਰੇਟ ਹੈਗਾ ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਤੇ ਜਿਹੜੀ ਆਹ ਟਰਾਲੀ ਖੜੀ ਆ ਗਈ, ਇਹ ਟਰਾਲੀ ਦਾ ਰੇਟ ਹੈਗਾ ਇੱਕ ਲੱਖ ਉਣੰਜਾ ਹਜ਼ਾਰ ਰੁਪਈਏ। ਤਿੰਨਾਂ ਟਰਾਲੀਆਂ ਦਾ ਰੇਟ ਹੈਗਾ, ਨੰਬਰ ਤੁਹਾਨੂੰ ਬਾਈ ਦਾ ਲੈ ਕੇ ਦੇ ਦਾਂਗੇ। ਜੇ ਤਿੰਨਾਂ ਟਰਾਲੀਆਂ 'ਚ ਕੋਈ ਵੀ ਪਸੰਦ ਆਉਂਦੀ ਆ, ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਧਰ ਦੋ ਰੀਪਰ ਖੜੇ ਨੇ। ਤੇ ਇੱਧਰ ਕੇ ਐਸ ਵਾਲਿਆਂ ਦਾ ਸੱਤ ਸੌ ਛਪੰਜਾ ਐਕਸ ਐਚ ਰੀਪਰ ਖੜਾ ਗਾ। ਤੇ ਮਾਡਲ ਵਗੈਰਾ ਇੱਥੇ ਦੇਖਦੇ ਹਾਂ ਜੇ ਲਿਖਿਆ ਹੋਇਆ। ਤੇ ਮਾਡਲ ਹੈਗਾ ਦੋ ਹਜ਼ਾਰ ਤੇਈ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਇਹਦਾ ਬਾਈ ਰੇਟ ਮੰਗਦਾ। ਦੇ ਸੀਜ਼ਨ ਸੂਜਨ ਪੁੱਛਾਂਗੇ ਇਹਦੇ ਕਿੰਨੇ ਲੱਗੇ ਨੇ, ਟਾਇਰ ਟੂਰ ਇਹਦੇ ਠੀਕ ਨੇ। ਤੇ ਤੇਈ ਮਾਡਲ ਹੈਗਾ, ਤੇਈ ਮਾਡਲ ਦੇ ਹਿਸਾਬ ਨਾਲ ਲਾ ਲਓ ਵੀ ਇੱਕ ਹੀ ਸੀਜ਼ਨ ਲੱਗਿਆ ਹੋਇਆ ਜਾਂ ਦੋ ਲੱਗੇ ਹੋਣਗੇ। ਤੇ ਤੁਸੀਂ ਦੇਖ ਸਕਦੇ ਹੋ ਹਾਲਤ ਇਹਦੀ ਵਧੀਆ ਗਈ। ਤੇ ਰੀਲਾ ਰੂਲਾ ਇਹਦਾ ਬਹੁਤ ਵਧੀਆ ਸਾਫ ਸੁਥ ਸਾਫ ਸੁਥਰਾ ਪਿਆ ਗਾ, ਰੰਗ ਰੁੰਗ ਬੰਨੀਓ ਸਾਫ ਆ ਗਈ।
ਫਿਰ ਟਾਇਰ ਟੂਰ ਲੈ ਕੇ ਦੇ ਦਿਆਂਗੇ ਉਹਨੂੰ।
ਤੇ ਇੱਧਰ ਜਗਤਜੀਤ ਵਾਲੀ ਟਰਾਲੀ ਆ ਖੜੀ ਆ ਗਈ, ਸੌਰੀ ਰੀਪਰ, ਤੇ ਇਹਦਾ ਵੀ ਰੀਲਾ ਰੂਲਾ ਸਾਫ ਆ ਬਿਲਕੁਲ। ਤੇ ਇਹ ਹੈਗਾ ਗਾ ਇੱਕੀ ਮਾਡਲ, ਇਹ ਇੱਕੀ ਮਾਡਲ ਰੀਪਰ ਆ, ਦੋ ਲੱਖ ਪੈਂਤੀ ਹਜ਼ਾਰ ਰੁਪਈਆ ਇਹਦਾ ਰੇਟ ਬਾਈ ਨੇ ਰੱਖਿਆ। ਰੰਗ ਰੁੰਗ ਇਹਦਾ ਵੀ ਸਾਫ ਆ ਬਿਲਕੁਲ ਵਧੀਆ, ਜਗਤਜੀਤ ਵਾਲਾ ਸਟਰਾ ਰੀਪਰ, ਟਾਇਰ ਟੂਰ ਵਧੀਆ ਨੇ। ਤੇ ਇੱਕੀ ਮਾਡਲ ਦੇ ਹਿਸਾਬ ਨਾਲ ਤਿੰਨ ਚਾਰ ਸੀਜ਼ਨ ਇਹਦੇ ਲੱਗੇ ਹੋਏ ਨੇ। ਤੇ ਤੁਸੀਂ ਦੇਖ ਸਕਦੇ ਹੋ। ਤੇ ਜੇ ਇਹਨਾਂ ਤਿੰਨਾਂ ਤਿੰਨਾਂ ਟਰਾਲੀਆਂ ਦੇ ਵਿੱਚੋਂ ਤੇ ਦੋਨਾਂ ਰੀਪਰਾਂ ਦੇ ਵਿੱਚੋਂ ਕੋਈ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਆ, ਬਾਈ ਦਾ ਸਾਨੂੰ ਐਡਰੈਸ ਲੈ ਕੇ ਦਿੰਦੇ ਆ, ਤੇ ਬਾਈ ਨਾਲ ਕਰ ਲਿਓ ਸੰਪਰਕ। ਤੇ ਆ ਜਾਓ, ਬਾਈ ਦਾ ਕਰਾ ਐਡਰੈਸ ਲੈ ਕੇ ਦਈਏ ਤੁਹਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ।
ਵੀਰੇ ਆਪਣਾ ਸ਼ੁਭ ਨਾਮ ਕੀ ਆ?
ਆਪਣਾ ਬਲਜਿੰਦਰ ਸਿੰਘ ਬਾਈ, ਪਿੰਡ ਢਲਵਾਂ, ਤਪਾ, ਹਾਂ ਤਹਿਸੀਲ ਤਪਾ।
ਬਲਜਿੰਦਰ ਸਿੰਘ, ਪਿੰਡ ਢਿੱਲਵਾਂ ਵੀ, ਹਾਂ, ਤਹਿਸੀਲ ਤਪਾ, ਪਿੰਡ ਢਿੱਲਵਾਂ।
ਹਾਂਜੀ ਹਾਂ ਬਾਈ,
ਤੇ ਜਿਹੜੇ ਵੀਰੇ ਆਪਾਂ ਦੋ ਰੀਪਰ ਦਿਖਾਏ ਤੇ ਤਿੰਨ ਟਰਾਲੀਆਂ ਦਿਖਾਈਆਂ ਨੇ, ਤੇ ਇਹਨਾਂ ਰੇਟ ਫਿਕਸ ਨੇ ਵੀਰੇ ਜਾਂ ਫਿਰ ਹੋ ਜਾਣਗੇ ਰੇਟ ਉੱਤੇ?
ਹਾਂਜੀ ਹਾਂ ਬਾਈ। ਨਹੀਂ ਨਹੀਂ, ਹੋ ਜੂ ਵੀਰੇ, ਹੋ ਜੂ ਮੌਕੇ ਤੇ ਮਾਨਤਾਨ ਹੋ ਜੂ।
ਹੋ ਜੂ ਮੌਕੇ ਤੇ ਮਾਨਤਾਨ ਹੋ ਜੂਗਾ।
ਹਾਂ ਹਾਂ, ਜਦੋਂ ਕੋਈ ਜਿਵੇਂ ਕੋਈ ਫਿੱਟ ਕਰਦਾ ਉਸ ਹਿਸਾਬ ਨਾਲ ਹੋ ਜੂ ਵੀਰੇ।
ਠੀਕ ਆ, ਠੀਕ ਆ ਵੀਰੇ। ਤੇ ਆਪਣਾ ਵਪਾਰ ਲੈਣ ਦਾ ਕੰਮ ਆ ਜਾਂ ਘਰ ਦੀ ਵੀਰੇ?
ਹਾਂ ਹਾਂ ਵੀਰੇ, ਵਪਾਰ ਦਾ ਕੰਮ।
ਵਪਾਰ ਲੈਣ ਦਾ ਕੰਮ ਆ। ਹੋਰ ਵੀ ਵੀਰੇ ਘਰੇ ਆਪਣੇ ਸੰਦ ਵਗੈਰਾ ਹੁੰਦੇ ਆ?
ਹਾਂ ਹਾਂਜੀ ਵੀਰੇ, ਰੀਪਰ ਵੀ ਹੁੰਦੇ ਆ ਆਪਣੇ ਕੋਲੇ ਹੋਰ, ਤੇ ਮੰਨ ਕੇ ਚਲੋ ਵੀ ਟਰਾਲੀਆਂ ਵੀ ਵੱਡੇ ਛੋਟੇ ਸਾਈਜ਼ ਵੀ ਮਿਲ ਜਾਂਦੇ ਆ, ਤੇਰਾਂ ਚੌਦਾਂ, ਤੇ ਉਹ ਵੀ ਆਪਣੇ ਕੋਲੇ ਹੁੰਦੇ ਆ ਵੀਰੇ ਸਾਰੇ।
ਠੀਕ ਆ ਜੀ, ਵੱਡੇ ਸੋਜੇ। ਠੀਕ ਆ ਜੀ, ਠੀਕ ਆ। ਰੀਪਰ ਦੇ ਵਿੱਚ ਵੀ ਮਿਲ ਜਾਂਦਾ ਤੇ ਟਰਾਲੀਆਂ ਵਿੱਚ ਵੀ, ਇਹ ਦੋਨਾਂ ਦਾ ਕੰਮ ਹੀ ਆ ਵੀਰੇ?
ਹਾਂ ਹਾਂ, ਰੀਪਰ ਵੀ ਬਾਈ ਹੋਰ ਮਾਡਲ ਹੈਗੇ ਆਪਣੇ ਕੋਲੇ ਟਰਾਲੀਆਂ ਦਾ।
ਰੀਪਰਾਂ ਦੇ ਤੇ ਟਰਾਲੀਆਂ ਦਾ ਕੰਮ ਆ ਵੀਰੇ।
ਹਾਂਜੀ ਹਾਂ ਬਾਈ।
ਠੀਕ ਆ। ਤੇ ਵੀਰੇ ਆਪਣਾ ਬੜਾ ਨੰਬਰ ਬੋਲ ਦਿਓ ਕਿਰਾ।
ਨੰਬਰ ਵੀਰੇ ਆਪਣਾ ਅਠਾਨਵੇਂ ਪੰਜ ਤਰਵੰਜਾ ਪੱਚੀ ਦੋ ਸੌ ਬਾਈ ਤੇ ਅਠਾਨਵੇਂ ਪੰਜ ਇਕਵੰਜਾ ਪੱਚੀ ਦੋ ਸੌ ਬਾਈ।
ਅਠਾਨਵੇਂ ਪੰਜ ਤਰਵੰਜਾ ਪੱਚੀ ਦੋ ਸੌ ਬਾਈ, ਅਠਾਨਵੇਂ ਪੰਜ ਇਕਵੰਜਾ ਪੱਚੀ ਦੋ ਸੌ ਬਾਈ। ਵੀਰੇ ਰਿਪੀਟ ਕਰ ਦਿਓ ਇੱਕ ਵਾਰੀ ਹੋਰ।
ਹਾਂ, ਨੰਬਰ ਵੀਰੇ ਅਠਾਨਵੇਂ ਪੰਜ ਤਰਵੰਜਾ ਪੱਚੀ ਦੋ ਸੌ ਬਾਈ ਤੇ ਅਠਾਨਵੇਂ ਪੰਜ ਇਕਵੰਜਾ ਪੱਚੀ ਦੋ ਸੌ ਬਾਈ।
ਅਠਾਨਵੇਂ ਪੰਜ ਤਰਵੰਜਾ ਪੱਚੀ ਦੋ ਸੌ ਬਾਈ, ਅਠਾਨਵੇਂ ਪੰਜ ਇਕਵੰਜਾ ਪੱਚੀ ਦੋ ਸੌ ਬਾਈ।
ਨੰਬਰ ਸੇਮ ਹੀ ਆ ਆਪਣੇ ਦੋਨੇ।
ਠੀਕ ਆ ਵੀਰੇ,
ਤੇ ਬਾਕੀ ਰੀਪਰ ਦਾ ਆਪਣੇ ਕੋਲ ਕਿਸੇ ਤਰ੍ਹਾਂ ਦਾ ਮਰਜ਼ੀ ਬਾਈ, ਕੋਈ ਮਰਜ਼ੀ ਮਾਡਲ ਮੰਨ ਕੇ ਚੱਲ ਵੀ ਕਿਸੇ ਨੇ ਲੈਣਾ ਹੋਵੇ ਕੰਟੈਕਟ ਕਰ ਸਕਦਾ ਆਪਣੇ ਨਾਲ।
ਠੀਕ ਆ ਵੀਰੇ। ਤੇ ਇਹਨਾਂ ਰੀਪਰਾਂ ਵੀਰੇ ਕਿੰਨੇ ਕਿੰਨੇ ਸੀਜ਼ਨ ਲੱਗੇ ਹੋਏ ਨੇ?
ਇਹ ਵੀਰੇ ਦੋ ਸੀਜ਼ਨ ਚੱਲਿਆਗਾ, ਤੇਈ ਮਾਡਲ ਹੈ ਤੇ ਆਹ ਤਿੰਨ ਸੀ ਹੈ।
ਠੀਕ ਆ ਜੀ, ਤੇਈ ਮਾਡਲ ਆ, ਉਹਦੇ ਚਾਰ ਕਲਾਲਾ ਨਾ, ਤਿੰਨ ਚਾਰ, ਇਹਦੇ ਤਿੰਨ ਸੀਜ਼ਨ ਨੇ।
ਨਹੀਂ, ਇਹ ਤਿੰਨ ਸੀਜ਼ਨ ਵੀਰੇ, ਇਹ ਤਿੰਨ ਸੀਜ਼ਨ। ਹਾਂ ਹਾਂ, ਬਾਕੀ ਆਪਣੇ ਨਿਊ ਕੰਡੀਸ਼ਨ 'ਚ ਹੀ ਹੁੰਦੇ ਆ ਰੀਪਰ, ਉੱਚੇ ਮਾਡਲ ਆ।
ਠੀਕ ਹੈ, ਇਹਦੇ ਤਿੰਨ ਸੀਜ਼ਨ ਲੱਗੇ ਨੇ। ਠੀਕ ਆ ਜੀ, ਧੰਨਵਾਦ ਵੀਰੇ।
ਜੇ ਕਿਸੇ ਨੇ ਹਾਂ ਸਤਾਰਾਂ ਅਠਾਰਾਂ ਸੋਲਾਂ ਸਾਰੇ ਮੰਨ ਕੇ ਚੱਲ, ਹੁਣ ਵੀ ਆਪਣੇ ਘਰੇ ਬਾਈ ਮਾਡਲ ਵੀ ਖੜਾ ਗਾ ਤੇ ਤੇਈ ਮਾਡਲ ਜਗਜੀਤ ਵੀ ਖੜਾ ਆਪਣੇ ਕੋਲੇ।
ਠੀਕ ਆ ਵੀਰੇ, ਓਕੇ ਓਕੇ। ਜਗਤ ਜੀ ਤੇਈ ਮਾਡਲ। ਠੀਕ ਆ ਜੀ,
ਹਾਂ, ਜੇ ਕਿਸੇ ਨੇ ਮੰਨ ਕੇ ਚੱਲ ਵੀ ਉੱਚੇ ਨੀਵੇਂ ਮਾਡਲ ਦੀ ਚਾਹਨਾ ਹੁੰਦੀ ਆ, ਇੱਕ ਤਰ੍ਹਾਂ ਦੇ ਮਿਲ ਜਾਂਦੇ ਆ ਵੀਰੇ।
ਹਾਂ ਜੀ, ਹਾਂ ਹਾਂ, ਠੀਕ ਆ ਵੀਰੇ, ਠੀਕ ਆ।
ਬਾਕੀ ਨੰਬਰ ਤੇ ਕੰਟੈਕਟ ਕਰ ਸਕਦਾ ਬੰਦਾ।
ਲਓ ਵੀ ਮਿੱਤਰੋ, ਜੇ ਕੋਈ ਵੀ ਤਿੰਨਾਂ ਟਰਾਲੀਆਂ ਚੋਂ, ਦੋਨੇ ਰੀਪਰਾਂ ਚੋਂ ਜੇ ਕੋਈ ਹੋਰ ਮਾਡਲ ਦਾ ਰੀਪਰ ਲੈਣਾ, ਉੱਚਾ ਨੀਵਾਂ ਮਾਡਲ ਲੈਣਾ ਜਾਂ ਟਰਾਲੀਆਂ ਦਾ ਉੱਚਾ ਨੀਵਾਂ ਮਾਡਲ ਲੈਣਾ, ਤੇ ਬਾਈ ਦਾ ਤੁਹਾਨੂੰ ਐਡਰੈਸ ਤੇ ਪ੍ਰੋਪਰ ਫੋਨ ਨੰਬਰ ਲੈ ਕੇ ਦੇਤਾ, ਤੇ ਬਾਈ ਨਾਲ ਕਰ ਲਿਓ ਸੰਪਰਕ। ਤੇ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ। ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।